ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਸੋ ਉਮੀਦ ਕਰਦੀ ਤੁਸੀਂ ਵਧੀਆ।
ਇੱਥੇ ਗੁੜੀਆ ਨੇ ਥੋੜ੍ਹੀ ਜਿਹੀ ਵੀਡੀਓ ਬਣਾਈ ਆ ਆਪਣੀ ਗੁਰਪਿਆਰ ਨੇ।
ਮੈਂ ਆਪਣੀ ਅੱਜ ਅਸੀਂ ਆਏ ਮਾਮੇ ਪਿੰਡ ਸੀ।
ਇਹ ਦੱਸ ਰਹੀ ਸੀ ਫੁੱਲ ਬੂਟੇ ਬੁਟੀਕ ਵਿਖਾ ਰਹੀ ਸੀ, ਮੇਰੀ ਭਾਬੀ ਦੀ ਦੁਕਾਨ ਪਾਈ ਹੋਈ ਆ ਕੱਪੜੇ ਦੀ, ਉਹ ਦਿਖਾ ਰਹੀ ਸੀਗੀ ਵੀ ਕਿਹੜੇ ਕਿਹੜੇ ਕੱਪੜੇ ਆਏ ਹੋਏ ਆ ਦੁਕਾਨ ਤੇ, ਸਭ ਕੁਝ ਦਿਖਾ ਰਹੀ ਸੀ।
ਆ ਮੇਰੇ ਬੂਟੇ ਲੱਗੇ ਆ। ਤੇ ਇੱਕ ਉਹਨਾਂ ਦੀ ਬੁਟੀਕ ਆ। ਇੱਧਰ ਸਮਾਨ ਪਿਆ ਸਾਫੇ ਵਗੈਰਾ। ਇੱਧਰ ਵੀ ਉਹੀ ਕੁਛ, ਇੱਧਰ ਤੌਲੀਏ, ਟਾਵਲ ਟੂਵਲ ਵਗੈਰਾ, ਉੱਪਰ ਪੂਰੇ ਵੀ, ਇੱਧਰ ਵੀ ਪੂਰਾ। ਇੱਧਰ ਸੂਟ ਸਾਟ ਆ, ਇੱਧਰ ਵੀ, ਇੱਧਰ ਸ਼ਰਟਸ ਆ। ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਆ ਦੇਖੋ। ਓਕੇ, ਤੇ ਆਹ ਤਾਂ ਬਾਕੀ ਕੁਛ ਨੀ ਗਾ। ਇੱਧਰ ਆਹ ਆ ਵੀ ਸੂਟਸ ਆ, ਆਹ ਵੀ ਸੂਟਸ ਆ। ਆਹ ਸਾਫੇ ਦੇ ਕੁੜਤਾ ਪਜਾਮਾ ਹੈ ਬਸ ਸਾਫੇ ਵਿੱਚ ਕੁੜਤਾ ਪਜਾਮਾ ਆ ਵੀ ਨੀਚੇ ਸਾਫੇ ਉੱਤੇ ਕੁੜਤਾ। ਆ ਵੀ ਸੂਟ ਆ, ਆ ਵੀ ਸੂਟ ਆ, ਵੀ ਸੂਟ ਆ। ਇਹ ਚੁੰਨੀ ਹੋਣੀ। ਆਹ ਸੂਟ ਆ ਤੇ ਆਹ ਵੀ ਸੂਟ ਲੱਗਦਾ, ਆਹ ਵੀ ਸੂਟ ਲੱਗਦਾ। ਆਹ ਵਾਲੇ ਵੀ ਸੂਟ ਆ, ਉਹ ਵੀ ਸੂਟ ਆ, ਉਹ ਵੀ ਸੂਟ ਆ, ਉਹ ਵੀ ਸੂਟ ਆ ਤੇ ਆਹ ਵੀ ਸੂਟ ਆ, ਆਹ ਵੀ ਸੂਟ ਆ। ਇਹਨਾਂ ਵਿੱਚ ਹਨਾ ਦੋ ਤਿੰਨ ਚੁੰਨੀਆਂ ਵੀ ਆ। ਉਹ ਵੇਖੋ ਜੀ। ਇੱਧਰੋਂ ਜੀ ਬਾਹਰ ਗਏ ਜੋ ਮਾਮੀ ਸੱਦੀ ਜਾਂਦੀ ਸਾਨੂੰ। ਚਲੋ ਚੱਲਦੇ ਹਾਂ ਮਾਮੀ ਮਾਮੀ ਕੋਲ। ਆਹ ਦੇਖੋ ਜੀ, ਆਹ ਗੇਟ ਆ, ਆਹ ਸ਼ੈਂਕ ਆ, ਆਹ ਚੁੱਲ੍ਹਾ ਤੇ ਆਹ ਦੇਖੋ, ਆਹ ਖੜੀ ਆ ਆਪਣੀ ਸਕੂਟਰੀ। ਉਹ ਬੈਠੇ ਅੰਦਰ ਮੰਮਾ ਤੇ ਮਾਮੀ ਇੱਥੇ ਬੈਠੇ ਆ ਮਣੀ ਔਰ ਮੰਮਾ ਤੇ ਹੋਰ ਮਾਮਾ। ਮਣੀ, ਸਤਿ ਸ਼੍ਰੀ ਅਕਾਲ ਬੁਲਾ।
ਮਾਮੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ। ਆ ਦੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਠੀਕ ਠਾਕ ਵਧੀਆ ਹੋਵੋਗੇ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਡੈਡੀ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ।
ਇੱਧਰ ਮਾਮਾ ਬਾਈ ਆ ਜੀ, ਇੱਧਰ ਮੰਮਾ,
ਇਹ ਬਸ।
ਇੱਧਰ ਸ਼ੈਂਕਾ ਜੀ, ਇੱਧਰ ਉਹ ਸਮਾਨ ਆ, ਇੱਧਰ ਉਹ ਫਿਰਦੇ ਆ।
ਇੱਥੇ ਮੈਂ ਆਪਦੇ ਵੀਰੇ ਦੇ ਬੰਨ੍ਹ ਰਹੀ ਹਾਂ ਰੱਖੜੀ ਜੀ। ਵੇਖੋ ਸਾਰੇ ਜਾਣੇ, ਮੇਰੇ ਭਰਾ ਨਾਲ ਵੀ ਮਿਲ ਲਓ ਸਾਰੇ ਜਾਣੇ। ਇਹ ਮੇਰਾ ਵੱਡਾ ਵੀਰ ਆ, ਸਭ ਤੋਂ ਵੱਡਾ।
ਜੀ। ਹੁਣ ਅਸੀਂ ਚੱਲੇ ਆ ਪਿੰਡ ਨੂੰ। ਹਾਂ ਦੇਖੋ ਮਣੀ, ਆ ਵੇਖੋ ਜੀ, ਆਪਾਂ ਚੱਲਦੇ ਆ ਪਿੰਡ ਨੂੰ। ਚਲੋ ਵੀ ਚੱਲਦੇ ਆਪਾਂ।
ਕੱਟ ਕੇ ਬਣਾ ਲਾ ਫਿਰ, ਉਹ ਵਿੱਚ ਬੋਲਦੇ ਆ।
ਨਹੀਂ ਬੋਲੀ ਨਹੀਂ ਹੁਣ। ਆਪਾਂ ਹੀ ਚੱਲੇ ਆ ਹੁਣ ਪਿੰਡ ਵੱਲ ਨੂੰ। ਬਾਕੀ ਰੋਡ ਤੇ ਆਉਣ ਵਾਲੀ ਆ ਵੇਖੋ ਜੀ ਦੂਰ ਤੱਕ। ਆ ਦੇਖੋ ਜੀ ਨਹਿਰ ਕਿੰਨੀ ਆ। ਪੰਜ ਮਿੰਟ ਨਹਿਰ ਆ। ਆ ਜੀ ਆਪਾਂ ਗਾਂਹ
ਬਾਘੇ ਪੁਰਾਣੇ ਵਾਲੀ ਨਹਿਰ।
ਇਹ ਵੀ ਲੱਗਦਾ ਵਾ ਸਮੁੰਦਰ ਤੋਂ ਪਿੰਡ ਨਹੀਂ ਆ, ਸਮੁੰਦਰ ਤਾਂ ਬਿਜਲੀ ਘਰ। ਇਹ ਜਮਾਂ ਨਹਿਰ ਹੈ ਨਾ, ਉਵੇਂ ਲੱਗਦੀ ਆ ਕਿ ਜਿਵੇਂ ਹਨਾ ਸਮੁੰਦਰ ਹੁੰਦਾ ਹੈ। ਸਮੁੰਦਰ ਤਾਂ ਤੱਕ ਭਰੀ ਵੀ ਆ, ਡੂੰਘਾ ਹੁੰਦਾ ਨਾ ਸਮੁੰਦਰ ਵੀ, ਨਾਲੇ ਬਾਹਲਾ ਗਾਂਹ ਤੱਕ ਹੁੰਦਾ।
ਹੁਣ ਆਊਗਾ ਜੀ ਨਹਿਰ ਜੀ।
ਆ ਦੇਖੋ ਜੀ, ਹਾਂਜੀ, ਆ ਦੇਖੋ ਜੀ ਕਿੰਨਾ ਸੋਹਣਾ ਰਾਸਤਾ ਹੈ ਜੀ। ਦੋ ਕਾਰਾਂ ਖੜੀਆਂ ਹੋਈਆਂ। ਆ ਦੇਖੋ, ਇਹ ਇੱਧਰ ਵੀ ਔਰ ਉੱਧਰ ਵੀ ਦਰਖਤ ਹੀ ਦਰਖਤ ਆ। ਕਿੰਨਾ ਸੋਹਣਾ ਲੱਗ ਰਿਹਾ ਵਾ।
ਮੋਬਾਈਲ ਖੋਇਆ ਜਾਣਾ ਮੋਬਾਈਲ ਦੀ।
ਹੁਣ ਅਸੀਂ ਚੱਲੇ ਹਾਂ ਜੀ ਘਰ ਵੱਲ ਨੂੰ। ਇੱਧਰਲੇ ਪਾਸੇ ਪਹਿਲਾਂ ਹੁਣ ਨਹੀਂ।
ਆ ਦੇਖੋ ਜੀ ਕਿੰਨਾ
ਵਾਹ, ਉਧਰ ਟਰੱਕ ਦੀ ਸਰਵਿਸ ਹੋ ਰਹੀ ਹੈ ਜੀ। ਸਰਵਿਸ ਨਹੀਂ, ਉਹ ਕੀ ਹੁੰਦੇ ਆ, ਵਾਸ਼, ਟਰੱਕ ਵਾਸ਼ ਕਰਦੇ ਆ।
ਆ ਜਿਹੜੇ ਪਿੰਡ ਮਾੜੀ ਦੀ ਡੀਟੀ ਰੋਡ ਆ ਜੀ, ਬਹੁਤ ਵਧੀਆ ਸੁੰਦਰ ਰੋਡ ਆ।
ਵਧੀਆ ਰੋਡ ਵਾਲਾ ਸਾਡੇ ਪਿੰਡਾਂ ਵਾਲਾ।
ਹਾਂ, ਬਹੁਤ ਵਧੀਆ ਰੋਡ ਆ ਜੀ ਇਹ। ਆ ਵੇਖ ਲਓ, ਉਖਲੀ ਜਮਾਂ ਨਹੀਂ ਜਮਾਂ ਤੁਰੇ ਆ।
ਸੋਹਣੀਆਂ ਸੜਕਾਂ ਸਾਡੇ ਪਿੰਡ ਦੀਆਂ ਵੇਖ।
ਬਹੁਤ ਬਹੁਤ ਬਹੁਤ।
ਅੱਗੇ ਵੀ ਜਿਹੜੇ ਪਏ
ਚਾਰ ਮੂੰਹ ਬਣਾਏ।
ਜ਼ਿਆਦਾ ਦੇ ਜੀ ਪਾਟੀ ਪਾਰ ਜਾਣੇ। ਤਾਂ ਦੇਖੋ ਜੀ, ਆਵੇਂ ਦਿਲ ਵਾਂਗੂ ਹਾਰਟ ਦਾ ਬਣਿਆ ਪਿਆ ਗੱਡੀ
ਚੰਡੀਗੜ੍ਹ ਦਾ ਬਰਾਬਰ ਆ ਸਾਡਾ ਪਿੰਡ।
ਹਾਂ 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 ਹਾਂ, ਆ ਗਾਂਹ ਦੱਸਦਾ ਤੈਨੂੰ ਮੈਂ।
ਉਹ ਦੇਖੋ ਜੀ, ਦਿਲ ਵਾਂਗੂ ਬਣਿਆ ਹੋਇਆ।
ਇਹਨੂੰ ਉਹ ਉਂਗਲੀ ਨਾ ਵਿਖਾਈਏ।
ਕੋਈ ਨਾ, ਆਪਾਂ ਉਹਦੇ ਵਿੱਚ ਕੋਈ ਨਾ, ਤੁਹਾਨੂੰ ਮੈਂ ਉਦੋਂ ਦਿਖਾਊਂਗੀ ਜਦੋਂ ਹੌਲੀ ਆ।
ਆ ਵੇ ਆ ਚੰਡੀਗੜ੍ਹ ਵਾਲੀ ਸੜਕ ਵੇਖ ਲਿਓ ਜੀ।
ਇਹ ਉੱਪਰ ਦਾ ਹਾਈ ਇਹ ਗਾਂ
ਇਹ ਆ ਵੇ ਆ ਚੰਡੀਗੜ੍ਹ ਵਾਲੀ ਸੜਕ ਆ ਜੀ।
ਅੱਗੇ ਵੀ ਆ
ਹਾਰਟ ਵਾਲਾ ਵਾ।
ਇਹ ਇੱਕ ਆ ਗਾ ਜੀ,
ਇਹ ਹਾਰਟ ਆ, ਹਾਰਟ ਵਾਂਗੂ ਲੱਗਦਾ ਗਾ, ਬੜਾ ਵਧੀਆ ਜੇ ਚੀਜ਼ ਦਾ।
ਇਹ ਆ।
ਦਰਖਤ ਨਾ ਥਾਂ ਥਾਂ ਲੱਗੇ ਆ।
ਇਹ ਇੱਕ ਆ ਗਈ ਜੀ। ਆ ਵੇ
ਇੱਧਰ ਜਾਈ ਜਾਂਦਾ ਜੀ ਕੋਈ ਕੋਈ। ਆ ਦੇਖੋ ਜੀ, ਕਿੰਨਾ ਸੋਹਣਾ ਪੇੜ ਆ ਨਾ, ਕਿੰਨਾ ਜ਼ਿਆਦਾ। ਆ ਪਿੱਛੇ ਆ ਗਿਆ ਜੀ ਟਰੱਕ। ਆਪਾਂ ਚੱਲਦੇ ਹਾਂ। ਆ ਦੇਖੋ।
ਇੱਥੇ ਜੀ ਗੁਰਪਿਆਰ ਬੰਨ੍ਹ ਰਹੀ ਹੈ ਮਨਵੀਰ ਦੇ ਰੱਖੜੀ। ਅੱਜ ਦਿਨ ਹੈਗਾ ਸ਼ੁੱਕਰਵਾਰ ਦਾ ਜੀ। ਕੱਲ੍ਹ ਅਸੀਂ ਗਏ ਸੀ ਜੀ ਮਾੜੀ। ਇਹ ਸਾਰਾ ਬਲੌਗ ਇੱਕ ਥਾਂ ਇਕੱਠਾ ਕਰਕੇ ਅਸੀਂ ਪਾ ਰਹੇ ਹਾਂ, ਜ਼ਰੂਰ ਦੇਖਿਓ ਸਾਰੇ ਭੈਣ ਭਰਾ ਜੀ।
ਮੈਂ ਤਾਂ ਇਹ ਜੀ ਹੱਥ ਕੱਟ ਦੇ ਆਪ ਹੀ ਕਰੂੰਗਾ ਜੀ। ਹਾਂ, ਸੌ ਤਾਂ ਹੈ ਨਹੀਂ ਮੇਰੇ, ਸੱਤਰ ਰੁਪਈਏ ਹੈਗੇ ਸਰ ਮਗਰ। ਹਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਅੱਜ ਗੁਰਪਿਆਰ ਚੜਾਈ ਜਾਂਦੀ ਹੈ ਜੀ ਜਲਤਾਂ। ਸਕੂਲ ਵਾਲੇ ਕਹਿੰਦੇ ਜਲਤਾਂ ਚੜਾ ਕੇ ਲਿਆਓ ਕਾਪੀਆਂ ਤੇ।
ਜਲਟਾਂ ਚੜ੍ਹਾਤੀਆਂ ਸੀਗੀਆਂ ਮੈਮ ਨੇ, ਬਸ ਮੈਂ ਉਹ 'ਤੇ ਲਿਖਦੀ ਆ ਸਬਜੈਕਟ, ਮਤਲਬ ਕਿ ਆਹ ਲਿਖਿਆ ਸੀਗਾ ਗੁਰਪ੍ਰੀਤ ਕੌਰ ਡੈਰੀ।
ਪਹਿਲਾਂ ਇਹਨਾਂ ਨੇ ਚਾਰਟ। ਅੱਛਾ, ਡੈਰੀ ਦਾ ਵੀ ਸਾਰੇ ਅੱਡੋ ਅੱਡੀ ਲਿਖਣੇ ਪੈਣੇ ਆ ਗੁਰਪਿਆਰ।
ਨਾ, ਇੱਥੋਂ ਵੇਖ ਕੇ ਸਬਜੈਕਟ ਕਿਹੜਾ ਇਹ, ਪੰਜਾਬੀ ਜਾਂ ਹਿੰਦੀ ਜਾਂ ਇੰਗਲਿਸ਼।
ਅੱਜ ਨਾਲੇ ਇਹਨਾਂ ਨੇ ਬੰਨੀ ਆ ਜੀ ਰੱਖੜੀ। ਰੱਖੜੀ ਦਾ ਰਹਿ ਗਿਆ ਸੀ ਇਹਨਾਂ ਦਾ ਘਰੇ ਕਰਨ ਵਾਲਾ ਤਿਉਹਾਰ। ਅਸੀਂ ਕੱਲ੍ਹ ਮਾੜੀ ਤਾਂ ਗਏ ਸੀਗੇ, ਮੈਂ ਆਪਦੇ ਪਿੰਡ ਗਈ ਸੀਗੀ, ਉੱਥੇ ਅਸੀਂ ਰੱਖੜੀ ਕੱਲ੍ਹ ਬੰਨਿਆ ਸੀ। ਅੱਜ ਗੁਰਪਿਆਰ ਨੇ ਬੰਨੀ ਆ ਮਨਵੀਰ ਦੇ, ਇਹਨਾਂ ਨੇ ਰੱਖੜੀ ਬੰਨੀ ਆ।
ਜੀ ਮੈਂ ਲੈਣ ਗਈ ਸੀ ਜਮੈਟਰੀ।
ਹਜੇ ਬਹੁਤ ਸਾਰੀਆਂ ਪਈਆਂ।
ਆਹ ਇੱਕ ਹੀ ਹੋਈ ਹੈ ਤਾਂ।
ਕੱਲ੍ਹ ਅਸੀਂ ਗਏ ਸੀ ਰੱਖੜੀ ਬੰਨਣ, ਆਹ ਦਿੱਤਾ ਸੀ ਭਾਬੀ ਨੇ ਸੂਟ। ਆਹ ਸੂਟ ਮੇਰਾ ਹੈ ਜੀ, ਆਹ ਮਨਵੀਰ ਦਾ, ਆਹ ਇਹਨਾਂ ਨੂੰ ਕੁੜਤਾ ਪਜਾਮਾ ਦਿੱਤਾ ਸੀ ਜੀ, ਆਹ ਉਹਨਾਂ ਨੇ ਕੱਪੜੇ ਦਿੱਤੇ ਸੀਗੇ। ਆਹ ਰੁਮਾਲ ਤਾਂ ਮੈਂ ਲੈ ਕੇ ਆਈ ਹਾਂ ਜੀ, ਉਹਨਾਂ ਦੀ ਦੁਕਾਨ ਵੀ ਆ ਭਾਬੀ ਦੀ ਪਾਈ ਹੋਈ ਕੱਪੜੇ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਕੱਪੜੇ ਮਿਲੇ ਆ ਜੀ, ਬਹੁਤ ਸ ਵਧੀਆ ਸੇਵਾ ਹੋਈ, ਬਹੁਤ ਵਧੀਆ। ਤੇ ਇੱਥੇ ਮੌਜ ਨਾਲ ਅਸੀਂ ਏਸੀ ਵਾਲੇ ਕਮਰੇ 'ਚ ਵੜ ਗਏ, ਪਤਾ ਨਹੀਂ ਇਹ ਕੀ ਕਰੀ ਗਏ ਕੀ ਨਹੀਂ। ਅਸੀਂ ਤਾਂ ਦੋ ਵਜੇ ਉੱਠੇ ਤੇ ਮਾਰੀ ਸੈਲਫ ਤੇ ਤੁਰ ਪਏ।
ਇਹ ਏਸੀ 'ਚ ਬਹਿ ਕੇ ਹੋ ਗਏ ਜੀ ਬਿਮਾਰ। ਮਨਵੀਰ ਨੂੰ ਵੀ ਜ਼ੁਕਾਮ ਲੱਗਿਆ ਪਿਆ, ਇਹਨਾਂ ਨੂੰ ਵੀ ਜ਼ੁਕਾਮ ਲੱਗ ਗਿਆ, ਗੁਰਪਿਆਰ ਨੂੰ ਵੀ ਜ਼ੁਕਾਮ ਲੱਗ ਗਿਆ। ਇਹ ਬੈਠੇ ਨਹੀਂ ਕਦੇ, ਇਹ ਹੋ ਗਏ ਬਿਮਾਰ ਉੱਥੇ ਕੱਲ੍ਹ ਬਹਿ ਕੇ ਏਸੀ ਦੇ ਵਿੱਚ। ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ ਏਸੀ, ਬਹੁਤ ਵਧੀਆ, ਬਿਮਾਰ ਕਰਦਾ।
ਮੈਂ ਤਾਂ ਤਾਂ ਹੀ ਨਹੀਂ ਗਈ ਸੀ ਅੰਦਰ ਉਹਨਾਂ ਦੇ ਕਮਰੇ 'ਚ, ਏਸੀ ਵਾਲੇ 'ਚ। ਘੱਟ ਹੀ ਗਈ ਸੀ, ਥੋੜ੍ਹਾ ਜਿਹਾ ਗਈ ਸੀਗੀ, ਜ਼ਿਆਦਾ ਨਹੀਂ।
ਸਿਰ ਪਾਟੀ ਜਾਂਦਾ, ਬੁਰਾ ਹਾਲ ਹੈ ਯਾਰ। ਮੈਨੂੰ ਫੋਨ ਦੇ ਦੇ ਮੇਰਾ, ਮੈਂ ਮੈਂ ਜਾਵਾਂ, ਨਾਲੇ ਆਟੋ ਦੂਜਾ ਲਿਆਓ।